ਨਹੀਂ, ਸਵੇਰੇ ਉੱਠ ਕੇ ਸਰਗੀ ਖਾਣੀ ਨਹੀਂ ਗੀ 5 ਵਜੇ? 4 ਵਜੇ ਉੱਠੋਗੀਆਂ, ਨਹਾਓ ਧੋਗੇ, ਫੇਰ ਤੁਸੀਂ ਸਰਗੀ ਖਾਣੀ ਆ।
ਨਹੀਂ ਮੰਮੀ।
ਹਾਂ।
ਅਸੀਂ ਨਹੀਂ ਰੱਖਣਾ ਵਰਤ।
ਫਿੜੇ ਮੂੰਹ ਤੁਹਾਡਾ, ਇੰਨਾ ਖਰਚ ਕਰਾ ਕੇ ਤੇ ਹੁਣ ਤੁਸੀਂ ਕਹਿੰਦੀ ਆ ਰੱਖਣਾ ਨਹੀਂਗਾ। ਹੁਣ ਰੱਖ ਲਓ ਵਰਤ।
ਆ ਲਓ ਫੜੋ, ਤੁਹਾਡਾ ਟਿਫਨ ਪੈਕ ਹੋ ਗਿਆ।
ਅੱਜ ਕੀ ਗੱਲ ਆ, ਬੜੀ ਛੇਤੀ ਟਿਫਨ ਪੈਕ ਕਰਤਾ? ਹਜੇ ਤੇ ਮੈਂ ਪੱਗ ਵੀ ਨਹੀਂ ਬੰਨੀ ਸੀ ਚੰਗੀ ਤਰ੍ਹਾਂ।
ਅੱਜ ਮੈਂ ਸੂਟ ਲੈਣ ਜਾਣਾ ਵਾ, ਮਹਿੰਦੀ ਲਵਾਣੀ ਐ, ਮੇਕਅਪ ਦਾ ਸਮਾਨ ਲਿਆਉਣਾ ਵਾ, ਹਾਂ, ਫਲ ਫਰੂਟ ਲਿਆਣੇ ਆ। ਪਤਾ ਕਿੰਨਾ ਸਮਾਨ ਲਿਆਉਣ ਵਾਲਾ ਵਾ? ਤੇ ਆਪਾਂ ਦੋਨਾਂ ਨੇ ਬਾਜ਼ਾਰ ਜਾਣਾ, ਮੈਂ ਤੇ ਦੀਦੀ ਨੇ।
ਕਿਉਂ, ਅੱਜ ਕੀ ਗੱਲ ਆ, ਕੋਈ ਫੰਕਸ਼ਨ ਆਇਆ ਆਪਣੇ ਘਰ?
ਫੰਕਸ਼ਨ ਤੇ ਨਹੀਂ ਹੈਗਾ, ਆਪਾਂ ਦੋਨਾਂ ਨੇ ਐਰਕੀ ਨਾ ਕਰਵਾ ਚੌਥ ਦਾ ਵਰਤ ਰੱਖਣਾ ਹੈ।
ਕੀ ਕੀ ਰੱਖਣਾ?
ਕਰਵਾ ਚੌਥ ਦਾ ਵਰਤ।
ਤੈਨੂੰ ਪਤਾ ਵੀ ਆ ਕੀ ਰੀਤੀ ਰਿਵਾਜ ਹੁੰਦੇ ਆ, ਤੇ ਨਾਲੇ ਤੂੰ ਭੁੱਖੀ ਰਹਿ ਜਾਏਂਗੀ?
ਭੁੱਖੀ? ਤੇ ਜਿੱਥੇ ਇੰਨੀਆਂ ਜਨਾਨੀਆਂ ਭੁੱਖੀਆਂ ਰਹਿੰਦੀਆਂ ਤੇ ਮੈਂ ਵੀ ਰਹਿ ਲੂੰਗੀ।
ਤੇ ਨਾਲੇ ਜਿਸ ਤਰ੍ਹਾਂ ਤੂੰ ਮੈਨੂੰ ਸਮਾਨ ਗਿਣਾਇਆ ਵਾ, ਤੇ ਇੰਨੇ ਪੈਸੇ ਕਿੱਥੋਂ ਆਏ ਆ? ਮੰਮੀ ਮੰਨ ਗਏ ਆ?
ਮੰਮੀ ਨੂੰ ਤੇ ਆਪਾਂ ਬਣਾ ਲਿਆ ਵਾ, ਮੰਮੀ ਕੋ ਬਸ ਪੈਸੇ ਲੈਣੇ ਆ, ਤਾਂ ਹੀ ਤੇ ਮੈਂ ਫਟਾਫਟ ਰੋਟੀ ਬਣਾਈ ਆ, ਆਪਾਂ ਬਾਜ਼ਾਰ ਜਾਣਾ।
ਮੈਂ ਨਹੀਂ ਮੰਨਦਾ ਕਿ ਮੰਮੀ ਮੰਨ ਜਾਣ। ਤੇ ਨਾਲੇ ਜਿੰਨੇ ਦਾ ਤੂੰ ਸਮਾਨ ਲਿਖਾਇਆ ਨਾ, ਤੇ ਇਹ ਤੇ ਕਿੰਨਾ ਮਹਿੰਗਾ ਵਾ ਸਮਾਨ।
ਮਹਿੰਗਾ ਵਾ? ਉਹ ਤੁਹਾਨੂੰ ਕੀ ਪਤਾ ਇਹ ਬੁੜੀਆਂ ਦੀ ਗੱਲਾਂ ਦਾ? ਤੁਹਾਨੂੰ ਕੀ ਪਤਾ ਇਹ ਕਦੀ ਬਾਜ਼ਾਰ ਗਏ ਜੇ ਮੇਰੇ ਨਾਲ? ਕਦੇ ਗਏ ਜੇ ਅੱਜ ਤੱਕ ਬਾਜ਼ਾਰ? ਅੱਜ ਜਿੰਨੀ ਸ਼ਾਪਿੰਗ ਕਰਦੀ ਮੈਂ ਹੀ ਕਰਦੀ ਆ, ਇਹ ਕਿਰਸਾ ਕਰਕੇ ਘਰ ਬਣਿਆ ਇੰਨਾ।
ਵਰਤ ਨਾ ਸੋਚ ਸਮਝ ਕੇ ਰੱਖੀ, ਤੇਰੇ ਕੋ ਭੁੱਖੀ ਨਹੀਂ ਰਿਹਾ ਜਾਣਾ ਈ। ਸਾਰੀ ਦਿਹਾੜੀ ਤੇ ਮੂੰਹ ਮਾਰਦੀ ਰਹਿੰਦੀ ਐ।
ਉਹ ਕੋਈ ਗੱਲ ਨਹੀਂ, ਰਹਿ ਲੂੰਗੀ, ਰਹਿ ਲੂੰਗੀ ਭੁੱਖੀ, ਤੁਹਾਨੂੰ ਟੈਨਸ਼ਨ ਲੈਣ ਦੀ ਨੀ ਲੋੜ ਹੈਗੀ। ਮੈਨੂੰ ਤਾਂ ਲੱਗਦਾ ਤੁਹਾਨੂੰ ਟੈਨਸ਼ਨ ਪਈ ਪੈਸਿਆਂ ਦੀ।
ਲੈ ਤੇ ਪੈਣੀ ਨਹੀਂ ਆ, ਜਿਸ ਤਰ੍ਹਾਂ ਤੂੰ ਸਮਾਨ ਦੱਸਣ ਨਹੀਂ ਆ, ਇੰਨੇ ਤੇ ਮੈਨੂੰ ਲੱਗਦਾ ਵਾਧੂ ਪੈਸੇ ਲੱਗ ਜਾਣੇ ਆ। ਤੇ ਨਾਲੇ ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਮੰਮੀ ਕਿਵੇਂ ਮੰਨ ਗਏ ਆ।
ਉਹ ਬਸ ਕਰੋ ਮਾਂ ਦੇ ਚੇਲਿਆ, ਮੰਮੀ ਨੇ ਸੁਣ ਲਿਆ ਨਾ ਤੇ ਜਿਹੜੇ ਪੈਸੇ ਮਿਲਨੇ ਨਾ ਉਹ ਵੀ ਕੈਨਸਲ ਹੋ ਜਾਣੇ ਨੇ। ਹੌਲੀ ਬੋਲੋ ਜਰਾ।
ਆਹੋ, ਮੈਨੂੰ ਹੌਲੀ ਬੋਲਣ ਲਈ ਕਹਿ ਦਿੰਦੀ ਆ। ਤੇ ਕੀ ਗੱਲ ਆ ਜਦੋਂ ਤੂੰ ਮੈਨੂੰ ਕਹਿਣ ਦੀ ਹੁਣੇ ਚੀਕ ਚੀਕ ਕੇ, ਅਸੀਂ ਆਹ ਲੈਣਾ, ਅਸੀਂ ਉਹ ਲੈਣਾ, ਅਸੀਂ ਲਿਪਸਟਿਕ ਲੈਣੀ, ਸੂਟ ਲੈਣਾ।
ਹੌਲੀ ਬੋਲੋ, ਚਲੋ ਜਾਓ ਤੁਸੀਂ ਕੰਮ ਤੇ ਜਾਓ।
ਸ਼ਾਬਾਸ਼ ਤੇਰੇ, ਵੇਖੀ ਕਿਤੇ।
ਲੈ।
ਕਰਵਾ ਚੌਥ ਦਾ ਵਰਤ ਰੱਖਣਾ, ਇੰਨੇ ਸਾਲ ਤੂੰ ਰੱਖਿਆ ਨਹੀਂ ਤੇ ਅੱਜ ਪਤਾ ਨਹੀਂ ਤੈਨੂੰ ਕਿੱਧਰੋਂ ਚੇਤਾ ਆ ਗਿਆ।
ਜਾ ਕੇ ਤਾਂ ਕੰਮ ਕਰੋ, ਜਾਓ, ਲੇਟ ਨਾ ਹੋ ਜਿਓ ਕਿਤੇ।
ਚੱਲਿਆ, ਕੰਮ ਤੇ ਹੀ ਚੱਲਿਆ।
ਨਾਲੇ ਟਾਈਮ ਨਾਲ ਘਰ ਆ ਜਿਓ, ਰਾਤੀ ਹੀ ਜਲਦੀ ਸੋਣਾ ਵਾ ਤੇ ਸਵੇਰੇ ਜਲਦੀ ਉੱਠਣਾ ਵਾ।
ਸੋਚ ਸਮਝ ਕੇ ਰੱਖੀ ਜੇ ਵਰਤ ਰੱਖਣਾ ਹੋਊਗਾ ਤੇ।
ਹਾਏ ਹਾਏ, ਆਹ ਕਾਹਦੀ ਟੈਨਸ਼ਨ ਪਾਈ ਜਾਂਦੇ ਮੈਨੂੰ, ਭੁੱਖੀ ਰਹਿ ਲੇਂਗੀ। ਦੱਸ, ਮੈਂ ਭੁੱਖੀ ਨਹੀਂ ਰਹਿ ਸਕਦੀ ਹੈਗੀ? ਇੰਨਾ ਤੇ ਇਹਨਾਂ ਵਾਸਤੇ ਕਰ ਹੀ ਸਕਦੀ ਆ। ਨਾਲੇ ਦੀਦੀ ਨੇ ਵੀ ਭਾਜੀ ਨੂੰ ਪੁੱਛਿਆ ਹੀ ਆ, ਉਹ ਵੀ ਤੇ ਮੰਨ ਹੀ ਗਏ ਨੇ। ਇੱਕ ਆ ਮੇਰੇ ਵਾਲਾ ਜਿਹੜਾ ਮੰਨਦਾ ਹੀ ਨਹੀਂ ਹੈਗਾ। ਇਹਨਾਂ ਨੂੰ ਜਿਹੜੀ ਮਰਜ਼ੀ ਗੱਲ ਕਹਿ ਦੋ ਨਾ, ਮੰਮੀ ਨੂੰ ਪੁੱਛ ਲਿਆ, ਮੰਮੀ ਨੂੰ ਆਹ ਕਰ ਲਿਆ। ਹਾਂ ਚਲ, ਮੈਂ ਤਾਂ ਲੇਟ ਹੋ ਗਈ ਆ, ਉਹਨੂੰ ਵੇਖਾਂ ਤਿਆਰ ਹੋਈ ਕਿ ਨਹੀਂ ਹਜੇ। ਇਹ ਤੇ ਨਾ ਕੰਜੂਸਾ ਟੱਬਰ ਆ, ਪਹਿਲੇ ਪੁੱਤ ਨੂੰ ਮਨਾਓ ਫਿਰ ਮਾਂ ਨੂੰ ਮਨਾਓ, ਇਹਨਾਂ ਦਾ ਤਾਂ ਇਹੀ ਹਾਲ ਰਹਿਣਾ ਵਾ। ਮੈਂ ਤੇ ਕਰਾਂ ਆਪਣੀ ਤਿਆਰੀ।
ਮੰਮੀ ਦਾ ਨਾ ਦਿਮਾਗ ਖਰਾਬ ਹੋ ਗਿਆ ਲੱਗਦਾ।
ਵੇ ਕੀ ਹੋਇਆ, ਸਿਰ ਸਿਰ ਬੋਲਣ ਲੱਗ ਪਿਆ?
ਤੇ ਬੋਲਾਂ ਨਾ ਤੇ ਹੋਰ ਕੀ ਕਰਾਂ?
ਕਿਉਂ, ਕੀ ਹੋਇਆ ਹੁਣ?
ਆ ਮੈਂ ਕੀ ਸੁਣਦਾ ਪਿਆ ਵਾਂ?
ਕੀ ਸੁਣ ਲਿਆ ਈ?
ਹੈਂ, ਉਹ ਵਰਤ ਰੱਖਣ ਲੱਗੀਆਂ ਦੋਵੇਂ ਜਾਣੀਆਂ।
ਤੇ ਫਿਰ ਕੀ, ਰੱਖ ਲੈਂਦੇ ਵਰਤ, ਤੈਨੂੰ ਕੀ ਇਹਦੇ ਚ?
ਤੇ ਮੰਮੀ ਤੁਹਾਨੂੰ ਨਹੀਂ ਪਤਾ ਕਿੰਨਾ ਖਰਚਾ ਵਾ? ਹੈਂ, ਜਿਸ ਤਰ੍ਹਾਂ ਮੈਨੂੰ ਸਮਾਨ ਗਿਣਾਉਂਦੀ ਆ, ਕਿੰਨੇ ਪੈਸੇ ਦਿੱਤੇ ਜੇ ਉਹਨਾਂ ਨੂੰ?
ਤੂੰ ਪੈਸਿਆਂ ਦੀ ਛੱਡ, ਤੇਰੀ ਚਾਚੀ ਆਈ ਸੀ ਕੱਲ, ਉਹਨੇ ਆਪਣੀ ਨੂੰਹ ਨੂੰ ਵਰਤ ਰਖਾਉਣਾ, ਉਹਦਾ ਤੇ ਪਹਿਲਾ ਵਰਤ ਸੀ ਤੇ ਇਹਨਾਂ ਨੂੰ ਵੀ ਚਾਅ ਚੜ ਗਿਆ ਵੀ ਆਪਾਂ ਵੀ ਰੱਖ ਲਈਏ। ਪਹਿਲਾਂ ਇਹਨਾਂ ਨੂੰ ਬੜਾ ਸਮਝਾਇਆ, ਨਾ ਰੱਖੋ, ਐਵੇਂ ਖਰਚਾ ਹੀ ਆ ਫਾਲਤੂ। ਨਹੀਂ, ਅਸੀਂ ਰੱਖਣਾ ਹੀ ਰੱਖਣਾ।
ਤੇ ਤੁਹਾਨੂੰ ਨਹੀਂ ਪਤਾ ਇੰਨੇ ਸਾਲ ਇਹਨਾਂ ਨੇ ਰੱਖਿਆ ਨਹੀਂ ਤੇ ਹੁਣ ਇਹ ਵਰਤ ਵੱਲ ਤੁਰ ਪਈਆਂ ਵਾ। ਥੋੜੀ ਜੀ ਨਾ ਸੰਭਾਲ ਨਾਲ ਤੁਰੋ, ਇਹ ਖਰਚੇ ਆ ਨਿਰੇ, ਤੁਹਾਨੂੰ ਨਹੀਂ ਲੱਗਦਾ ਕਿ ਇਹ ਖਰਚੇ ਨਹੀਂ ਗਏ?
ਵੀ ਇਹਨਾਂ ਨੂੰ ਰੱਖ ਲੈਂਦੇ ਵਰਤ, ਜਦੋਂ ਰਹਿ ਗਈਆਂ ਨਾ ਭੁੱਖੀਆਂ ਤੇ ਆਜੂ ਇਹਨਾਂ ਦੀ ਅਕਲ ਟਿਕਾਣੇ ਤੇ। ਤੂੰ ਵੇਖ ਤੇ ਲਾ, ਤੂੰ ਕਰਦੀਆਂ ਕੀ ਪਈਆਂ।
ਉਹ ਮੰਮੀ, ਇਹਨਾਂ ਕੋ ਨਹੀਂ ਰਿਹਾ ਜਾਣਾ ਭੁੱਖੇ, ਤੁਹਾਨੂੰ ਲੱਗਦਾ ਇਹ ਭੁੱਖੀਆਂ ਰਹਿ ਜਾਣਗੀਆਂ? ਤੁਸੀਂ ਵੀ ਪਤਾ ਨਹੀਂ ਕੀ ਗੱਲਾਂ ਕਰਦੇ ਜੇ।
ਤੇ ਲੱਗ ਵੀ ਲੱਗ ਜਾਂਦੇ ਸਗੋਂ ਪਤਾ ਉਹਨਾਂ ਨੂੰ ਵਰਤ ਕੀ ਹੁੰਦੇ ਆ। ਹੁਣ ਚੱਲੀਆਂ ਬਾਜ਼ਾਰ, ਉਹਨਾਂ ਨੇ ਜਾਣਾ ਸਮਾਨ ਲੈਣ, ਹੁਣ ਉਹਨਾਂ ਨੂੰ ਕੁਛ ਕਹਿ ਕੇ ਤੇ ਨਹੀਂ ਆਇਆ ਤੂੰ?
ਮੈਂ ਕੀ ਕਹਿਣਾ, ਮੈਂ ਤੈਨੂੰ ਇਹੀ ਕਿਹਾ ਸੀ ਕਿ ਰੀਤੀ ਰਿਵਾਜ ਬੜੇ ਹੁੰਦੇ ਸੀ, ਪਤਾ ਨਹੀਂ ਵੇਖੋ ਹੁਣ ਕੀ ਕਰਦੀਆਂ ਵਾ।
ਹਾਂ
ਮੈਨੂੰ ਤੇ ਐਨ ਟਿਫਨ ਦਿੱਤਾ ਜਿਵੇਂ ਪਤਾ ਨਹੀਂ ਕੀ ਹੁੰਦਾ ਵਾ। ਟਿਫਨ ਫੜਾ ਕੇ ਕਹਿੰਦੀ ਫਟਾਫਟ ਚੱਲੋ, ਮੈਂ ਜਾਣਾ ਬਾਜ਼ਾਰ।
ਆ ਤਾਂ ਉਹਨਾਂ ਨੇ ਜਾਣਾ ਜੂਸੀ ਬਾਜ਼ਾਰ, ਸਮਾਨ ਲਿਆਉਣਾ ਸਾਰਾ ਨਿੱਕੜ ਸੁੱਕੜ।
ਤੇ ਇੱਕ ਮੇਰੀ ਗੱਲ ਸੁਣੋ, ਨਾਲ ਚੱਲ ਜੇ ਉਹਨਾਂ ਦੇ, ਵੇਖਿਓ ਕਿਤੇ ਐਵੇਂ ਆਲਤੂ ਫਾਲਤੂ ਨਾ ਸਮਾਨ ਖਰੀਦ ਲਓ ਨਾਲ, ਕਿ ਚੱਲ ਪੈਸੇ ਬਚੇ ਆ ਤੇ ਆਪਾਂ ਥੋੜਾ ਸਮਾਨ ਹੋਰ ਲੈ ਜਾਈਏ।
ਉਹ ਕੋਈ ਗੱਲ ਨਹੀਂ, ਉਹਨਾਂ ਨੇ ਕਿਤੇ ਸੁੱਟ ਹੋਣੇ ਪੈਸੇ, ਸਮਾਨ ਹੀ ਖਰੀਦਣਾ, ਫਿਰ ਕੀ ਆ।
ਮੈਨੂੰ ਤਾਂ ਲੱਗਦਾ ਤੁਹਾਡੀ ਵੀ ਸ਼ੈ ਹੈਗੀ ਆ।
ਵੀ ਇਹਦੇ ਚ ਕਾਹਦੀ ਸ਼ੈ ਹੈਗੀ ਆ?
ਆਹੋ, ਤੇ ਤੁਸੀਂ ਤੇ ਬਸ ਉਹਨਾਂ ਵੱਲ ਦੀ ਗੱਲ ਕਰਨ ਦੇ ਜੇ।
ਤੇ ਜਦੋਂ ਦੁਕਾਨ ਵਾਲੇ ਨੇ ਪੈਸੇ ਇੰਨੇ ਦੱਸੇ ਨੇ ਤਾਂ ਮੈਂ ਉੱਥੇ ਕੀ ਕਰਨਾ? ਉਹਨਾਂ ਨੇ ਉਨੇ ਹੀ ਦੇਣੇ ਉਹਨਾਂ ਨੂੰ ਪੈਸੇ।
ਫਜ਼ੂਲ ਖਰਚੇ ਕਰਾਈ ਜਾਓ।
ਲੈ ਐਵੇਂ ਬੋਲੀ ਜਾਂਦਾ ਈ। ਉਹਨਾਂ ਨੂੰ ਲਾ ਲੈਂਦੇ ਆਪਣੀ ਰੀਝ ਚਾ, ਪਤਾ ਲੱਗੂ ਵਰਤ ਕਿਵੇਂ ਰੱਖੀਦਾ ਜਦੋਂ ਭੁੱਖੀਆਂ ਰਹਿਣਗੀਆਂ ਤੇ।
ਬੀਜੀ ਤੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਕਿਹਦੇ ਨਾਲ ਆਏ ਤੁਸੀਂ?
ਮੈਂ ਦੀਪ ਨਾਲ ਆਈ ਰਾਜੇ।
ਹਾਂ, ਤੂੰ ਅੰਦਰ ਆ ਕਹਿਣਾ ਹੀ ਆ ਜਾ।
ਉਹਨੂੰ ਕੰਮ ਜਿਹਾ ਸੀ ਥੋੜਾ ਜਿਹਾ ਤੇ ਫਿਰ ਉਹ ਬਾਹਰੇ ਛੱਡ ਕੇ ਚਲ ਗਿਆ।
ਅੱਛਾ।
ਹੂੰ, ਹੋਰ ਤੂੰ ਸੁਣਾ, ਠੀਕ ਆ?
ਹਾਂ, ਮੈਂ ਤੇ ਠੀਕ ਆ, ਤੁਸੀਂ ਸੁਣਾਓ ਆਪਣਾ।
ਬਸ ਵਧੀਆ ਵਧੀਆ।
ਕੀ ਕਰਦੇ ਪਰਿਵਾਰ ਬਾਕੀ?
ਲੰਮੇ ਲੰਮੇ ਪਏ ਆ, ਹੋਰ ਕੀ ਕਰਨਾ ਉਹਨਾਂ ਨੇ। ਤੇ ਵਹੁਟੀਆਂ ਕਿੱਥੇ ਗਈਆਂ?
ਵਹੁਟੀਆਂ ਨਾ ਬਾਜ਼ਾਰ ਗਈਆਂ ਜੋ ਵਰਤ ਦਾ ਸਮਾਨ ਖਰੀਦਣ।
ਅੱਛਾ, ਵਰਤ ਰੱਖਣ ਲੱਗੀਆਂ?
ਆਹੋ, ਚਾਅ ਚੜ੍ਹ ਗਿਆ ਨਾ ਐਰਕੀ ਵਰਤ ਰੱਖਣਾ ਸੀ।
ਅੱਛਾ।
ਤੇ ਮੈਂ ਕਿਹਾ ਚਲੋ ਰੱਖ ਲਓ।
ਚਲੋ ਵੇਖ ਲੈਣ ਉਹ ਵੀ ਵਰਤ ਰੱਖ ਕੇ।
ਉਹ ਕੱਲ ਉਹਨਾਂ ਦੀ ਪੰਮੀ ਚਾਚੀ ਨੀ ਜਿਹੜੀ, ਉਹ ਆ ਗਈ।
ਅੱਛਾ।
ਉਹਨੇ ਕਿਤੇ ਗੱਲਾਂ ਕਰਨ ਲੱਗ ਪਈ, ਮੈਂ 10,000 ਦਾ ਸੂਟ ਲਿਆਂਦਾ, ਮੈਂ ਉਹ ਲਿਆਂਦਾ, ਮੈਂ ਆਹ ਲਿਆਂਦਾ, ਬੜਾ ਨੀ ਲਟਣ ਪਟਣ ਦੱਸਤਾ।
ਅੱਛਾ।
ਤੇ ਉਹ ਕਿਤੇ ਇਹਨਾਂ ਨੇ ਸੁਣ ਲਿਆ ਵੀ ਇਹ ਵਰਤ ਰਖਾਉਣ ਲੱਗੇ ਤੇ ਅਸੀਂ ਵੀ ਵਰਤ ਰੱਖ ਲਈਏ, ਇੰਨਾ ਚਿਰ ਬਾਅਦ ਇਹਨਾਂ ਨੂੰ ਵੀ ਚਾਅ ਚੜ੍ਹ ਗਿਆ।
ਹੂੰ।
ਤੇ ਫਿਰ ਕਹਿੰਦੇ ਆਪਾਂ ਵੀ ਰੱਖਣਾ ਵਰਤ। ਤੇ ਮੈਂ ਕਿਹਾ ਤੁਸੀਂ ਭੁੱਖੀਆਂ ਨਹੀਂ ਰਹਿ ਸਕਦੀਆਂ
ਹਾਂ।
ਤੇ ਨਾ ਰੱਖੋ। ਕਹਿੰਦੇ ਨਹੀਂ, ਰੱਖ ਲਾਂਗੇ।
ਚੱਲ ਵੇਖ ਲੈਣ ਦੇ ਰੱਖ ਕੇ ਭੁੱਖੀਆਂ। ਤੇ ਭੁੱਖਿਆਂ ਕਾਹਦਾ ਰਹਿਣਾ ਵਾ? ਤੂੰ ਉਹ ਖਵਾ ਹੀ ਤੇ ਦੇਣਾ ਸਭ ਕੁਛ ਹੀ।
ਪਰ ਬੀਜੀ ਸਵੇਰੇ ਇੰਨਿਆਂ ਨੂੰ ਥੋੜ੍ਹਾ ਖਾਧਾ ਜਾਂਦਾ ਸਮਾਨ, ਉਹ ਤਾਂ ਥੋੜ੍ਹਾ ਥੋੜ੍ਹਾ ਤੇ ਖਾਈਦਾ।
ਭਾਵੇਂ ਥੋੜਾ ਥੋੜਾ ਖਾਣਗੀਆਂ ਤੇ ਆਪੇ ਭੁੱਖਿਆਂ ਰਹਿਣਗੀਆਂ, ਤੈਨੂੰ ਕਾਹਦਾ ਇਹਦੇ ਨਾਲ?
ਤੇ ਪਰ ਵੇਖੋ ਹੁਣ ਕੀ ਕਰਨ ਦੀਆਂ, ਗਈਆਂ ਹੋਈਆਂ ਬਾਜ਼ਾਰ।
ਅੱਛਾ।
ਆਹ।
ਚਲੋ ਠੀਕ ਆ।
ਤੇ ਜਦੋਂ ਫਿਰ ਉਹ ਚਾਚੀ ਗਈ ਨਾ, ਤੇ ਮੈਂ ਮਗਰੇ ਮੁੜ ਕੇ ਉਹਦੇ ਘਰ ਗਈ ਸ਼ਾਮਾਂ ਨੂੰ।
ਹੂੰ। ਅੱਛਾ।
ਤੇ ਮੈਂ ਦਿਖਾਓ ਕਿਹੜਾ ਸੂਟ ਲਿਆਂਦਾ, ਤੇ ਸੂਟ 1500 ਵਾਲਾ।
ਹਾਂ। ਹਾਂ।
ਹਾਂ, ਇੱਥੇ 10,000 ਦੱਸ ਕੇ ਗਈ।
ਦੱਸ।
ਉਹ ਤੇ ਇੱਥੇ ਭੁੜਕਣ ਲੱਗ ਪਈਆਂ, ਅਸੀਂ 10-10 ਹਜ਼ਾਰ ਦੇ ਸੂਟ ਲੈਣੇ ਆ।
ਹੂੰ ਹੂੰ।
ਮੈਂ 10,000 ਦੇ ਨਾ ਲਿਆਓ, ਚਲੋ ਥੋੜ੍ਹੇ ਲੈ ਆਓ।
ਆਹੋ।
ਪਰ ਨਾ ਜੀ, ਕਹਿੰਦੇ ਵਧੀਆ ਲਿਆਉਣੇ।
ਚਲੋ ਵੇਖ ਲੈਣ ਉਹ ਵੀ ਵਧੀਆ ਲਿਆ ਕੇ ਵੇਖ ਲੈਣ।
ਨਹੀਂ, ਫਿਰ 10-10 ਹਜ਼ਾਰ ਦਿੱਤਾ ਕਿ ਦੋਵਾਂ ਜਾਣੀਆਂ ਨੂੰ ਮੈਂ ਤੇ ਫਿਰ।
ਚੱਲ ਚੰਗਾ ਕੀਤਾ ਈ। ਇਹ ਤੇ ਨਾ ਆਖਣਗੀਆਂ ਸੱਸ ਨੇ ਸਾਨੂੰ ਕੁਛ ਦਿੱਤਾ ਨਹੀਂ, ਲਿਆ ਨਹੀਂ।
ਆਹੋ।
ਹੈਂ, ਚੱਲ ਵਧੀਆ ਕੀਤਾ ਈ।
ਆਉਣ ਹੀ ਵਾਲੀਆਂ ਬਾਜ਼ਾਰੋਂ, ਵਾਹਵਾ ਟਾਈਮ ਹੋ ਗਿਆ ਗਈਆਂ।
ਅੱਛਾ।
ਹਾਂ।
ਚਲੋ।
ਮੈਂ ਚਾਹ ਬਣਾ ਕੇ ਲਿਆਵਾਂ?
ਹਾਂ, ਕੋਈ ਨਹੀਂ, ਬਣਾ ਆ ਲੈਣ ਦੇ ਵਹੁਟੀਆਂ ਨੂੰ, ਫਿਰ ਬਣਾ ਲਾਂਗੇ ਚਾਹ, ਹੋਰ ਉਦੋਂ ਪੀ ਲਾਂਗੇ ਕਿ।
ਉਦੋਂ ਪੀਣੀ ਜੋ? ਚਲੋ ਫਿਰ ਠੀਕ ਹੈ।
ਆਹੋ।
ਤੇ ਇੱਦਾਂ ਕਰੋ, ਜੇ ਥੱਕ ਗਏ ਜੇ ਤਾਂ ਲੰਮੇ ਪੈ ਜਾਓ।
ਨਹੀਂ, ਥੱਕੀ ਕਾਹਦੀ ਆ ਮੈਂ, ਉਹ ਝੱਟ ਛੱਡ ਗਿਆ ਮੈਨੂੰ ਮੋਟਰਸਾਈਕਲ ਤੇ। ਮੈਂ ਕਿਹਾ ਮੈਨੂੰ ਛੱਡ ਆ ਉੱਧਰ, ਤੇ ਕਹਿੰਦਾ ਚੱਲ ਨਾਨੀ ਛੱਡ ਆਉਣਾ। ਮੈਨੂੰ ਕੀ।
ਪਰ ਬੀਜੀ ਮੈਨੂੰ ਇੰਝ ਲੱਗਦਾ ਜਿਵੇਂ ਇਹਨਾਂ ਕੋਲ ਨਾ ਵਰਤ ਰੱਖਿਆ ਨਹੀਂ ਜਾਣਾ, ਭੁੱਖੀਆਂ ਨਹੀਂ ਰਹਿ ਸਕਦੀਆਂ। ਸਾਰਾ ਦਿਨ ਤੇ ਖਾਂਦੀਆਂ ਰਹਿੰਦੀਆਂ, ਕਦੀ ਕੁਛ ਤੇ ਕਦੀ ਕੁਛ। ਤੇ ਮੈਨੂੰ ਇਹ ਚਿੰਤਾ ਪਈ ਵੀ ਰੱਖ ਲੈਣਗੀਆਂ ਵਰਤ।
ਚੱਲ ਕੋਈ ਨਹੀਂ, ਰੱਖ ਕੇ ਤੇ ਵੇਖ ਲੈਣ ਦੇ, ਇੱਕ ਦਿਨ ਭੁੱਖੀਆਂ ਵੀ ਰਹਿ ਜਾਣਗੀਆਂ ਤੇ ਕੋਈ ਗੱਲ ਨਹੀਂ ਆ, ਪਤਾ ਤਾਂ ਲੱਗੂਗਾ ਵੀ ਵਰਤ ਇਸ ਤਰ੍ਹਾਂ ਰੱਖੀਦਾ ਵਾ।
ਆਹੋ, ਇਹ ਤੇ ਗੱਲ ਹੈਗੀ ਹੈ ਤੁਹਾਡੀ।
ਆਹੋ, ਨਾਲੇ ਚਾਚੀ ਨੂੰ ਪਤਾ ਲੱਗੂ ਜਦੋਂ ਨਵੀਂ ਵਹੁਟੀ ਰੱਖੂਗੀ ਵਰਤ।
ਆ ਪਰ ਵੇਖੋ ਨਾ, ਉਹਨੂੰ ਕਿ ਝੂਠ ਬੋਲਣ ਦੀ ਪਈ ਸੀ, ਅਗਲਿਆਂ ਨੂੰ ਫੜ ਕੇ ਮਛਰਾਤਾ ਫੜ ਕੇ।
ਐਵੇਂ ਹੀ। ਹੂੰ, Family ਸ਼ਦੈਣ ਹੈਗੀ ਉਹ ਵੀ। ਚੱਲ ਕੋਈ ਗੱਲ ਨਹੀਂ।
ਵੇਖ ਲਓ, ਵਰਤ ਦਾ ਕਿੰਨਾ ਚਾਅ ਚੜਿਆ ਨਾ। ਕਿਤੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਇੱਧਰ ਵੇਖੀਏ ਕੌਣ ਬੈਠਾ ਤੇ ਕੌਣ ਨਹੀਂ, ਕਿਤੇ ਵੇਖਿਆ ਚਾਖਿਆ ਨਹੀਂ। ਚਲੋ ਇਹ ਨਹੀਂ ਪਤਾ ਨਾਨੀ ਜੀ ਆਏ, ਸਤਿ ਸ੍ਰੀ ਅਕਾਲ ਹੀ ਕਰ ਦਈਏ। ਐ ਸਿੱਧੀਆਂ ਲੰਘੀਆਂ, ਇੰਨਾ ਚਾਅ ਚੜਿਆ ਇਹਨਾਂ ਨੂੰ ਵਰਤ ਦਾ। ਚਲੋ ਮੈਂ ਲਿਆਉਣੀ ਭੈਣ ਬੀਜੀ ਚਾਹ ਬਣਾ ਕੇ। ਹਾਂ। ਨਹੀਂ, ਮੇਰੀ ਗੱਲ ਸੁਣੋ, ਇੰਨੀਆਂ ਅਕਲ ਦੀਆਂ ਅੰਨੀਓ, ਤੁਹਾਨੂੰ ਪਤਾ ਨਹੀਂ ਲੱਗਾ ਨਾਨੀ ਜੀ ਆਏ ਆ ਤੇ ਉਹਨਾਂ ਨੂੰ ਮਿਲ ਕੇ ਆਈਏ? ਸਿੱਧੀਆਂ ਰਵਾਂ ਰਵੀਂ ਭੱਜੀ ਆਈਆਂ ਜੋ, ਇੰਨਾ ਤੁਹਾਨੂੰ ਚਾਅ ਚੜਿਆ ਵਰਤ ਦਾ।
ਨਾਨੀ ਆਏ ਮੰਮੀ?
ਹਾਂ, ਤੇ ਅੱਖਾਂ ਮੀਟ ਕੇ ਲੰਘੀਆਂ ਜੋ ਉੱਥੋਂ ਤੁਸੀਂ।
ਮੰਮੀ, ਮੈਂ ਤੇ ਵੇਖਿਆ ਨਹੀਂ, ਨਾ ਹੀ Meenu ਨੇ ਵੇਖਿਆ। ਆਪਾਂ ਸਗੋਂ ਸਿੱਧੀਆਂ ਲੰਘ ਆਏ ਵੀ ਇੱਥੇ ਬੈਠੇ ਹੋਣੇ ਤੁਸੀਂ, ਤੇ ਸਾਨੂੰ ਕੀ ਪਤਾ ਸੀ ਉੱਥੇ ਨਾਨੀ ਆਏ ਆ।
ਵੇਖਣਾ ਚਾਹੀਦਾ, ਬੱਤੀ ਜਗਦੀ ਵੀ ਕੌਣ ਬੈਠਾ, ਕੀ ਆ ਕੀ ਨਹੀਂਗਾ।
ਮੰਮੀ, ਅਸੀਂ ਸਿੱਧਾ ਹੀ ਲੰਘ ਆਏ ਤਾਂ ਅਸੀਂ ਵੇਖਿਆ ਨਹੀਂ ਭਲੇ।
ਤੋ ਕੀ ਸੋਚੂਗੀ ਨਾਨੀ ਹੈ, ਦੱਸ।
ਚੱਲ ਕੋਈ ਨਹੀਂ, ਮਿਲ ਲੈਂਦੇ ਆ ਨਾਨੀ ਨੂੰ ਮੰਮੀ, ਫਿਰ ਕੀ ਹੋ ਗਿਆ?
ਹਾਂ ਚਲੋ ਮਿਲ ਲਓ ਤੇ ਮੁੜ ਕੇ ਚਾਹ ਬਣਾਓ। ਉਹ ਕਹਿੰਦੇ ਆਉਂਦੀਆਂ ਤੇ ਫੇਰ ਚਾਹ ਪੀਂਦੇ ਆ।
ਅੱਛਾ, ਤੁਸੀਂ ਚਾਹ ਨਹੀਂ ਪਿਆਈ ਹਲੇ?
ਨਹੀਂ, ਉਹ ਕਹਿੰਦੇ ਕੋਈ ਗੱਲ ਇਕੱਠੇ ਪੀਂਦੇ ਆ।
ਚੱਲ ਕੋਈ ਨਹੀਂ, ਮੈਂ ਬਣਾ ਦਿੰਨੀ ਚਾਹ।
ਆਹ ਤੇ ਚਲੋ ਮਿਲ ਲਓ, ਖਰੀਦਾ ਖਰਾਦੀ ਤੇ ਤੁਸੀਂ ਕਰ ਆਈਆਂ ਜੋ।
ਆਹੋ ਮੰਮੀ, ਲੈ ਆਏ ਆ ਸੂਟ, ਸਮਾਨ ਲੈ ਆਏ ਆ ਆਪਾਂ।
ਇੱਦਾਂ ਕਰੋ, ਮੈਨੂੰ ਪੈਸੇ ਦਿਓ ਬਾਕੀ ਜਿਹੜੇ ਬਚੇ ਆ, ਤੇ ਤੁਹਾਨੂੰ ਮੈਂ ਸਰਗੀ ਦਾ ਸਾਰਾ ਸਮਾਨ ਲੈ ਦਾਂ, ਫਰੂਟ, ਜੋ ਕੁਛ ਸਮਾਨ ਚਾਹੀਦਾ।
ਮੰਮੀ, ਪੈਸੇ ਤੇ ਸਾਰੇ ਲੱਗ ਗਏ ਸੀ ਤੇ ਅਸੀਂ ਸਮਾਨ ਲੈ ਆਏ ਆ ਐਡਾ ਐਡਾ ਮਹਿੰਗਾ।
ਤੇ ਸਵੇਰੇ ਸਮਾਨ ਲਿਆਉਣਾ ਸੀ, ਮੈਂ ਲਿਆ ਦਾਂ ਫਿਰ।
ਨਹੀਂ ਮੰਮੀ।
ਜਾਨੀ ਹਾਂ।
ਸਮਾਨ ਕੀ ਕਰਨਾ, ਅਸੀਂ ਕੀ ਕਰਨਾ ਫਰੂਟ?
ਨਹੀਂ, ਸਵੇਰੇ ਉੱਠ ਕੇ ਸਰਗੀ ਖਾਣੀ ਨਹੀਂ ਗੀ 5 ਵਜੇ? 4 ਵਜੇ ਉੱਠੋਗੀਆਂ, ਨਹਾਓ ਧੋਗੀਆਂ, ਫੇਰ ਤੁਸੀਂ ਸਰਗੀ ਖਾਣੀ ਆ।
ਨਹੀਂ ਮੰਮੀ।
ਹਾਂ।
ਅਸੀਂ ਨਹੀਂ ਰੱਖਣਾ ਵਰਤ।
ਫਿੜੇ ਮੂੰਹ ਤੁਹਾਡਾ, ਇੰਨਾ ਖਰਚ ਕਰਾ ਕੇ ਤੇ ਹੁਣ ਤੁਸੀਂ ਕਹਿੰਦੀ ਆ ਰੱਖਣਾ ਨਹੀਂਗਾ। ਹੁਣ ਰੱਖ ਲਓ ਵਰਤ।
ਮੰਮੀ, ਜਦੋਂ ਅਸੀਂ ਸਮਾਨ ਖਰੀਦਦੀਆਂ ਪਈਆਂ ਨਾ, ਤੇ ਲਾਗੇ ਨਾ ਦੋ ਜਨਾਨੀਆਂ ਗੱਲਾਂ ਕਰਨ ਦੀਆਂ ਸੀ। ਕਹਿੰਦੀ ਬੜਾ ਔਖਾ ਵਰਤ ਹੁੰਦਾ ਵਾ, ਸਾਰੀ ਦਿਹਾੜੀ ਕੁਛ ਨਹੀਂ ਖਾਣਾ ਪੀਣਾ, ਇੱਥੋਂ ਤੱਕ ਕਿ ਪਾਣੀ ਵੀ ਨਹੀਂ ਪੀਣਾ ਹੈਗਾ ਤੇ ਨਾ ਹੀ ਚਾਹ ਪੀਣੀ ਆ, ਜਿਹੜਾ ਸਵੇਰੇ ਖਾ ਲਿਆ ਉਹੀ ਖਾਣਾ ਵਾ।
ਤੇ ਵਰਤ ਇਸ ਤਰ੍ਹਾਂ ਦਾ ਹੀ ਹੁੰਦਾ ਕਿ ਜਿਹੜਾ ਰੱਖੀਦਾ ਕਰਵਾਚੌਥ ਦਾ ਵਰਤ।
ਮੰਮੀ, ਇੰਨਾ ਔਖਾ ਹੁੰਦਾ ਵਾ?
ਤੇ ਆਦਮੀ ਵਾਸਤੇ ਤੇ ਰੱਖੀਦਾ।
ਪਰ ਮੰਮੀ, ਦੂਜੇ ਵਰਤਾਂ 'ਚ ਤੇ ਫਲ ਫਰੂਟ ਖਾ ਲਈਦਾ ਸ਼ਾਮਾਂ ਨੂੰ।
ਉਹ ਹੋਰ ਵਰਤ ਆ, ਇਹ ਸਭ ਤੋਂ ਵੱਡਾ ਵਰਤ।
ਮੰਮੀ, ਅਸੀਂ ਤੇ ਉਹਨਾਂ ਦੀਆਂ ਗੱਲਾਂ ਸੁਣ ਕੇ ਨਾ ਤੇ ਡਰ ਗਈਆਂ। ਹਾਏ, ਅਸੀਂ ਭੁੱਖੀਆਂ ਸਾਰਾ ਦਿਨ ਕਿੱਦਾਂ ਰਵਾਂਗੀਆਂ? ਅਸੀਂ ਤੇ ਮਿੰਟ ਮਿੰਟ ਤੇ ਖਾ ਲੈਂਦੇ ਹਾਂ, ਕਦੀ ਕੁਛ ਤੇ ਕਦੀ ਕੁਛ।
ਨਹੀਂ, ਜਦੋਂ ਮੈਂ ਤੁਹਾਨੂੰ ਸਮਝਾਉਂਦੀ ਸਾਂ ਉਦੋਂ ਤੁਹਾਡੀ ਅਕਲ ਤੇ ਪੜਦਾ ਪਿਆ ਸੀ ਨਾ। ਤੁਸੀਂ ਇਹ ਕਹਿੰਦੇ ਖਰੇ ਸੱਚ ਖਰਚਾ ਕਰਨ ਦੀ ਮਾਰੀ ਸਾਨੂੰ ਕਹਿਣ ਡਈ ਆ। ਫਿਰ ਇੰਨਾ ਖਰਚਾ ਵੀ ਕਰਾ ਦਿੱਤਾ ਜੋ, ਕਿਸ ਤਰ੍ਹਾਂ ਅਸੀਂ ਪਾਈ ਪਾਈ ਜੋੜਦੇ ਆ ਪੈਸੇ। ਕੀ ਮਿਲਿਆ ਤੁਹਾਨੂੰ ਖਰਚਾ ਕਰਾ ਕੇ ਇੰਨਾ?
ਮੰਮੀ, ਉਹ ਕੱਲ ਚਾਚੀ ਜੋ ਆਈ ਸੀ ਨਾ, ਉਹ ਜੋ ਕਹਿੰਦੀ ਸੀ ਮੈਂ ਆਪਣੀ ਨੂੰਹ ਨੂੰ ਸੂਟ ਲਿਆ ਕੇ ਦਿੱਤਾ, ਮੇਕਅਪ ਦਾ ਸਮਾਨ ਲਿਆ ਕੇ ਦਿੱਤਾ। ਮੰਮੀ, ਉਹ ਗੱਲਾਂ ਸੁਣ ਕੇ ਨਾ ਸਾਨੂੰ ਨਾ ਲਾਲਚ ਜਿਹਾ ਆ ਗਿਆ ਸੀ ਵੀ ਚੱਲ ਅਸੀਂ ਵੀ ਮੰਮੀ ਨੂੰ ਕਹਿੰਦੇ ਹਾਂ ਵੀ ਸਾਨੂੰ ਵੀ ਸੂਟ ਮਿਲ ਜਾਣਗੇ ਤੇ ਨਾਲੇ ਸਮਾਨ ਮਿਲ ਜਾਏਗਾ ਮੇਕਅਪ ਦਾ।
ਆ ਤੁਸੀਂ ਤੇ ਹੈਗੀਆਂ ਇੰਨੀਆਂ ਭੁੱਖੀਆਂ।
ਇਸੇ ਬਹਾਨੇ।
ਉਹ ਕਹਿੰਦਾ ਇਹੋ ਜਿਹਾ ਮੇਰੇ ਨਾਲ ਖੇਲ ਰਚਾਇਆ ਵੀ ਸਾਨੂੰ ਸੂਟ ਮਿਲ ਜਾਣਗੇ। ਤੁਸੀਂ ਤਾਂ ਇੰਜ ਕੀਤਾ ਜਿੱਦਾਂ ਮੈਨੂੰ ਸੂਟ ਮਿਲਦੇ ਨਹੀਂ ਸਾਨੂੰ ਘਰੋਂ।
ਮੰਮੀ, ਸੂਟ ਤੇ ਤੁਸੀਂ ਸਾਨੂੰ ਵਿਆਹ ਸ਼ਾਦੀ ਤੇ ਲਿਆ ਕੇ ਦਿੰਦੇ ਜੇ, ਅੱਗੋਂ ਪਿੱਛੋਂ ਤੇ ਲਿਆ ਕੇ ਨਹੀਂ ਦਿੰਦੇ, ਤੇ ਅਸੀਂ ਕਿਹਾ ਚੱਲ ਇਸੇ ਬਹਾਨੇ ਸਾਡਾ ਫੇਰ ਸੂਟ ਆ ਜਾਏਗਾ ਨਵਾਂ।
ਹੈਂ? ਨਹੀਂ ਕੁੜੀਓ, ਫਾਲਤੂ ਖਰਚ ਕਰਨਾ ਤੁਹਾਨੂੰ ਕੀ ਮਿਲਣਾ? ਪੈਸਾ ਤੁਹਾਡੇ ਕੋਲ ਹੋਊਗਾ, ਕੰਮ ਆਉਣਾ।
ਮੰਮੀ, ਅਸੀਂ ਕਿਹੜਾ ਰੋਜ਼ ਰੋਜ਼ ਲੈਣ ਜਾਂਦੇ ਆ ਸੂਟ, ਚੱਲ ਇੱਕ ਲੈ ਹੀ ਲਿਆਇਆ ਹੁਣ ਤੇ ਫੇਰ ਕੀ ਹੋ ਗਿਆ, ਤੁਹਾਡਾ ਵੀ ਲੈ ਕੇ ਆਏ ਆ।
ਉਹ ਮੇਰੇ ਨੂੰ ਮਾਰ ਗੋਲੀ, ਆਪਣਾ ਤਾਂ ਤੁਸੀਂ ਲਿਆਉਣਾ ਲਿਆਉਣਾ, ਨਾਲ ਮੇਰਾ ਵੀ ਐਵੇਂ ਚੁੱਕੀ ਲਿਆਈਆਂ ਜੋ।
ਮੰਮੀ, ਸਾਨੂੰ ਨਹੀਂ ਪਤਾ ਹੈਗਾ ਇੰਨਾ ਕਠਿਨ ਵਰਤ ਹੁੰਦਾ ਹੈਗਾ ਵਾ। ਆ ਜਨਾਨੀਆਂ ਤੇ ਐਵੇਂ ਸ਼ੋਸ਼ਾ ਪੂਨਾ ਕਰਦੀਆਂ ਫਿਰਦੀਆਂ, ਸਾਨੂੰ ਤੇ ਪਤਾ ਨਹੀਂ ਹੈਗਾ। ਅਸੀਂ ਉਹਨਾਂ ਦੇ ਪਿੱਛੇ ਲੱਗ ਕੇ ਨਾ ਚੱਲ ਜਨਾਨੀਆਂ ਜਿੱਦਾਂ ਰੱਖਦੀਆਂ ਨੇ, ਸਾਨੂੰ ਵੀ ਚਾਅ ਚੜਦਾ ਹੁੰਦਾ ਸੀ ਕਿ ਸਾਡੀਆਂ ਵੀ ਗੁਆਂਢਣਾਂ ਰੱਖਦੀਆਂ ਹੁੰਦੀਆਂ ਸੀ ਨਾ, ਪਰ ਕਦੀ ਅਸੀਂ ਧਿਆਨ ਨੀ ਦਿੱਤਾ। ਪਰ ਚਾਚੀ ਨੇ ਜਦੋਂ ਕਿਹਾ ਨਾ ਕਿ 10,000 ਦਾ ਸੂਟ, ਨਾਲ ਫਲ ਫਰੂਟ, ਹੋਰ ਵੀ ਲਟਰ ਪਟਰ ਸਮਾਨ ਤੇ ਮੇਕਅਪ ਦਾ ਸਮਾਨ ਕਿੰਨਾ, ਫਿਰ ਮੰਮੀ ਉਹ ਵੇਖ ਕੇ ਨਾ ਸਾਡਾ ਮਨ ਜਿਹੜਾ ਨਾ ਕਰਨ ਲੱਗ ਗਿਆ ਕਿ ਚੱਲ ਅਸੀਂ ਵੀ ਸਮਾਨ ਕਢਾਵਾਂਗੇ ਤੁਹਾਡੇ ਕੋਲ ਪੈਸੇ ਲੈ ਕੇ।
ਨਹੀਂ ਤੂੰ ਚਾਚੀ ਦੀ ਗੱਲ ਕਰਦੀ ਆ 10,000 ਦਾ ਸੂਟ? ਮੈਂ ਗਈ ਸ਼ਾਮਾਂ ਨੂੰ ਉਹਦੇ ਘਰ ਤੇ ਸੂਟ ਕਿੰਨਾ, 1500 ਦਾ।
ਹੈ ਮੰਮੀ?
1500 ਦਾ ਸੂਟ ਲਿਆਈ, ਉਹ ਤੇ ਸਾਡੇ ਘਰ ਆਈ ਤੁਹਾਨੂੰ ਭੜਕਾਉਣ ਵਾਸਤੇ।
ਪਰ ਮੰਮੀ, ਅਸੀਂ ਤੇ 5-5 ਹਜ਼ਾਰ ਦਾ ਸੂਟ ਲੈ ਕੇ ਆਈਆਂ, ਉਹ ਵੀ ਦੋ ਦੋ।
ਮੰਮੀ, ਉਹ ਤੇ ਕਹਿੰਦੀ ਸੀ ਮੈਂ 10,000 ਦਾ ਸੂਟ ਲੈ ਕੇ ਆਈ ਆ, ਇਸੇ ਕਰਕੇ ਤੇ ਮੈਂ ਇਹਨੂੰ ਕਹਿ ਦਿੱਤਾ ਵੀ ਚਾਚੀ ਨੇ ਆਪਣੀ ਨੂੰਹ ਨੂੰ 10,000 ਦਾ ਸੂਟ ਲਿਆਂਦਾ ਏ।
ਤੇ ਮੰਮੀ, ਮੈਂ ਵੀ ਇਹਦੇ ਪਿੱਛੇ ਲੱਗ ਗਈ, ਮੈਨੂੰ ਕੀ ਪਤਾ ਸੀ।
ਉਹਨੇ ਪਤਾ ਕੀ ਸੋਚਿਆ ਵੀ ਜਠਾਣੀ ਮੇਰੀ ਪੈਸੇ ਇੰਜ ਘੁੱਟ ਕੇ ਰੱਖਦੀ ਆ, ਇਹ ਖਰਚ ਨਹੀਂ ਹੁੰਦਾ ਕਰਦੀ, ਤੇ ਚੱਲ ਇਹਦਾ ਦਾ ਖਰਚਾ ਮੈਂ ਇਸ ਤਰ੍ਹਾਂ ਕਰਾਵਾਂ, ਮੇਰੀ ਤੇ ਇੱਕ ਨੂੰਹ ਆ, ਇਹਨਾਂ ਦੀਆਂ ਦੋ ਨੂੰਹਾਂ ਇਸ ਤਰ੍ਹਾਂ ਖਰਚ ਕਰਾਉਣਗੀਆਂ।
ਹਾਂ।
ਤਾਂ ਕੀ ਮਿਲਿਆ? ਲੀਰਾਂ ਖਰੀਦ ਕੇ ਤੁਹਾਨੂੰ। ਤੁਹਾਡੇ ਪੈਸੇ ਹੋਰ ਕਿਤੇ ਕੰਮ ਨਹੀਂ ਸੀ ਆਉਣੇ?
ਮੰਮੀ, ਸਾਨੂੰ ਕੀ ਪਤਾ ਸੀ ਚਾਚੀ ਸਾਡੇ ਘਰ ਪਵਾੜਾ ਹੀ ਪਾਉਣ ਆ ਗਈ ਆ, ਇਹ ਇਸ ਤਰ੍ਹਾਂ ਕਰਨਗੇ ਆਪਣੀਆਂ ਨੂੰਹਾਂ ਆਏ ਦੀਆਂ।
ਕਿਸੇ ਦੇ ਮਗਰ ਪੁੱਤ ਨਹੀਂ ਲੱਗੀਦਾ, ਆਪਣੇ ਘਰ ਦਾ ਹਮੇਸ਼ਾ ਹੀ ਸੋਚੀਦਾ ਏ। ਇੱਥੋਂ ਸਿਆਣੀਆਂ ਬਣ ਜਾਓ ਤੁਸੀਂ।
ਮੰਮੀ, ਸਗੋਂ ਜੇ ਅਸੀਂ ਬਾਜ਼ਾਰ 'ਚ ਵੇਖਿਆ ਜਨਾਨੀਆਂ ਤੇ ਕਿੰਨਾ ਕਿੰਨਾ ਕੁਛ ਖਰੀਦਣ ਦੀਆਂ ਸੀ, ਅਸੀਂ ਤੇ ਸਿਰਫ ਇਕੱਲੇ ਸੂਟ ਤੇ ਮੇਕਅਪ ਦਾ ਸਮਾਨ ਹੀ ਲਿਆਏ ਆ, ਅਸੀਂ ਤੇ ਹੋਰ ਕੁਛ ਲਿਆਈਆਂ ਹੀ ਨਹੀਂ ਵੀ ਅਸੀਂ ਨਹੀਂ ਰੱਖਣਾ ਵਰਤ।
ਚਲੋ ਚਲੋ, ਤੁਹਾਨੂੰ ਹੁਣ ਪੁੱਤ ਪਤਾ ਲੱਗ ਗਿਆ।
ਮੰਮੀ ਨਹੀਂ, ਮੈਂ ਤੇ ਕੱਲ ਟੀਵੀ 'ਤੇ ਵੀ ਵੇਖਿਆ ਸੀ, ਕਹਿੰਦੇ ਨੇ ਜਨਾਨੀਆਂ ਪਾਰਲਰ ਤੋਂ ਤਿਆਰ ਹੁੰਦੀਆਂ ਨੇ ਤੇ 10-10 ਹਜ਼ਾਰ ਦਾ ਮੇਕਅਪ ਕਰਾਉਂਦੀਆਂ ਨੇ, ਤੇ ਅਸੀਂ ਕਿਹਾ ਚੱਲ ਘਰੇ ਤਿਆਰ ਹੋ ਜਾਂਗੀਆਂ।
ਹੋਰ।
ਹੁਣ ਤੁਹਾਨੂੰ ਅਕਲ ਆ ਗਈ ਨਾ, ਬਾਹਰੋਂ ਸੁਣ ਕੇ ਘਰਦਿਆਂ ਕੋ ਤਾਂ ਤੁਹਾਨੂੰ ਪਤਾ ਨਹੀਂ ਲੱਗਾ, ਆਖਣਾ ਖਰੇ ਐਵੇਂ ਝੂਠ ਬੋਲਦੀ ਸਾਡੀ ਸੱਸ।
ਹੁਣ ਮੇਰਾ ਮੁੰਡਾ ਸੁਣੂਗਾ ਤੇ ਕੀ ਕਹੂਗਾ?
ਨਹੀਂ ਮੰਮੀ।
ਜਿਹਨਾਂ ਕਮਾਈਆਂ ਕਰਦੇ ਜਾ ਕੇ ਖੜੀ ਲੱਤ ਤੇ ਖਲੋ ਕੇ ਕਰਦੇ ਆ, ਕੀ ਕਹਿਣਗੇ ਮੇਰੇ ਪੁੱਤ? ਵੇਖੀ ਮੈਨੂੰ ਹੁਣ ਤੁਸੀਂ ਮੈਨੂੰ ਝਿੜਕਾਂ ਪਵਾਉਣੀਆਂ, ਮੇਰੇ ਬੋਦੇ ਪਟਾਉਣੇ ਤੁਸੀਂ ਮੇਰੇ।
ਚਲੋ ਮੰਮੀ, ਹੁਣ ਸਾਨੂੰ ਸਮਝ ਆ ਗਈ ਆ, ਅਸੀਂ ਤੁਹਾਡੇ ਕੋਲ ਮਾਫੀ ਮੰਗਦੇ ਆ। ਚੱਲ ਨੀ ਆ, ਚਾਹ ਪੀਏ, ਮੇਰੇ ਸਿਰ ਪੀੜ ਹੋਣ ਲੱਗ ਗਈ ਜਨਾਨੀਆਂ ਦੀ ਗੱਲਾਂ ਸੁਣ ਸੁਣ।
ਮੰਮੀ, ਚਲੋ ਅਸੀਂ ਜਿਹੜੇ ਸੂਟ ਲਿਆਂਦੇ ਹੁਣ ਤੇ ਹੁਣ ਵਾਪਸ ਨਹੀਂ ਹੋਣੇ, ਚਲੋ ਅਸੀਂ ਗਾਂਹ ਕਿਸੇ ਕੰਮ ਪਾ ਲਾਂਗੇ। ਹੁਣ ਸਾਡੇ ਕੋਲ ਜਿਹੜੀ ਗਲਤੀ ਹੋ ਗਈ, ਹੁਣ ਸਾਨੂੰ ਮਾਫ ਕਰ ਦਿਓ ਨਾ।
ਇਸ ਗਲਤੀ ਨੂੰ ਸਮਝੋ ਚੰਗੀ ਤਰ੍ਹਾਂ ਹੁਣ ਵੀ ਅਸੀਂ ਘਰ ਕਿਸ ਤਰ੍ਹਾਂ ਆਪਣਾ ਰੱਖਣਾ ਸੰਭਾਲ ਕੇ, ਕਿਸੇ ਦੇ ਮਗਰ ਨਹੀਂ ਲੱਗੀਦਾ। ਜੇ ਕਿਸੇ ਦਾ ਮੂੰਹ ਲਾਲ ਹੋਵੇ ਤੇ ਆਪਣਾ ਮੂੰਹ ਤੇ ਚਪੇੜਾ ਮਾਰ ਕੇ ਨਹੀਂ ਲਾਲ ਕਰੀਦਾ। ਕਰਾ ਗਈ ਨਾ ਖਰਚਾ ਇੱਥੇ ਸਾਡਾ ਜ਼ਿਆਦਾ। ਤੁਹਾਨੂੰ ਪਤਾ ਫਿਰ ਦਰਾਣੀ ਜਠਾਣੀ ਕੀ ਹੁੰਦਾ?
ਠੀਕ ਆ ਮੰਮੀ।
ਇਹ ਕੁਛ ਹੁੰਦਾ ਇਸ ਤਰ੍ਹਾਂ ਦੇ ਘਰ ਪਾੜਨ ਵਾਲੀਆਂ।
ਲੱਗ ਲੱਗ ਗਿਆ ਪਤਾ ਮੰਮੀ, ਹੁਣ ਜਿੱਦਾਂ ਤੁਸੀਂ ਸਾਨੂੰ ਸਲਾਹ ਦੋਗੇ ਨਾ, ਆਪਾਂ ਉੱਦਾਂ ਹੀ ਕਰਾਂਗੇ, ਹਨਾ ਨੀ?
ਚੱਲ ਆ ਹੀ ਚਾਹ ਬਣਾਈ। ਆਹੋ।
ਹੁਣ ਜਿੱਦਾਂ ਮੰਮੀ ਕਹਿਣਗੇ ਉੱਦਾਂ ਹੀ ਕਰਾਂਗੇ।
ਮੰਮੀ, ਆਹ ਹੁਣ ਸਮਾਨ ਦਾ ਕੀ ਕਰੀਏ?
ਹੁਣ ਇਹਨਾਂ ਨੂੰ ਰੱਖੋਗੇ ਸੰਭਾਲੋ, ਹੁਣ ਸੜਕ ਤੇ ਥੋੜਾ ਸੁੱਟਣਾ ਤੁਸੀਂ।
ਮੰਮੀ, ਅਸੀਂ ਤੇ ਸੂਟ ਵੀ ਲੈ ਕੇ ਆਏ, ਤੁਹਾਡਾ ਵੀ ਲਿਆਂਦਾ ਸੀ ਸਗੋਂ।
ਮੰਮੀ, ਸਮਾਨ ਤੇ ਹੀ ਸਾਰਾ ਲੈ ਆਈ ਆ।
ਹਾਂ।
ਪਰ ਇੰਜ ਕਰੋ ਹਾਂ, ਫਰੂਟ ਲਿਆਈ ਦੋ, ਭੁੱਖ ਇੰਨੀ ਲੱਗੀ ਹੋਈ ਆ, ਨਾਲੇ ਢਿੱਡ ਭਰ ਜੂਗਾ ਸਾਡਾ।
ਚੱਲ ਨੀ ਬਹਿ ਜਾ ਰਮਾਨ ਨਾਲ। ਹੁਣ ਤੁਹਾਨੂੰ ਫਰੂਟ ਚਾਹੀਦੇ ਆ, ਇਹਨਾਂ ਨੂੰ ਖਾ ਲਓ, ਸੂਟਾਂ ਨੂੰ ਖਾਓ, ਇਹਨਾਂ ਨੂੰ ਚੱਟੋ।
ਮੰਮੀ, ਫੇਰ ਫੇਰ ਕੇ ਤੇ ਸਾਡੇ ਢਿੱਡ ਚ ਲੀਆਂ ਪੈਂਦੀਆਂ ਨੇ, ਗੁੜ ਗੁੜ ਕਰਨ ਦਿਆ ਵਾ।
ਮੰਮੀ, ਸਾਡੇ ਕੋਲ ਨੀ ਭੁੱਖਿਆ ਰਿਹਾ ਜਾਂਦਾ, ਅਸੀਂ ਤੇ ਬਾਜ਼ਾਰ ਗਈਆਂ ਤੇ ਬੂੰਦ ਲੱਗੀਆਂ ਵਾ ਤੇ ਫਟਾਫਟ ਕੁਛ ਖਾਈਏ ਘਰ ਜਾ ਕੇ। ਅਸੀਂ ਸਵਾਹ ਵਰਤ ਰੱਖਣੇ ਮੰਮੀ, ਐਵੇਂ ਉਹਦੇ ਪਿੱਛੇ ਲੱਗ ਕੇ ਅਸੀਂ ਤੁਹਾਨੂੰ ਵੀ ਕਹਿ ਤਾ।
ਹੁਣ ਆ ਗਈ ਸਮਝ, ਟਿਕਾਣੇ ਆ ਗਈ ਤੁਹਾਡੀ ਅਕਲ।
ਚਲੋ।
ਹੋ ਗਿਆ, ਚਲੋ ਹੁਣ ਫੇਰ ਵੀ ਵੇਲਾ ਸਮਝ ਲਿਆ ਜੇ ਛੇਤੀ।
ਹਾਂ। ਚੰਗਾ ਮੰਮੀ, ਚਲੋ ਆਪਾਂ ਚਾਹ ਬਣਾ ਕੇ ਲਈਏ, ਨਾਲੇ ਨਾਨੀ ਨੂੰ ਮਿਲ ਲਈਏ।